ਹਾਂਜੀ।
ਜੀ ਸਰ।
ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਜਿਹੜੀਆਂ ਚੋਣਾਂ ਆ, ਇਹ ਪੂਰੇ ਪੰਜਾਬ ਵਿੱਚ ਕਰਵਾਈਆਂ ਜਾ ਰਹੀਆਂ। ਅੱਜ ਪੇਪਰ ਨੋਮੀਨੇਸ਼ਨ ਦਾ ਦਿਨ ਹੈ। 14 ਤਰੀਕ ਨੂੰ ਇਲੈਕਸ਼ਨ ਔਰ 17 ਦਾ ਰਿਜ਼ਲਟ ਹੈ। ਔਰ ਗੜ੍ਹਸ਼ੰਕਰ ਦੇ ਵੱਖ-ਵੱਖ ਪਿੰਡਾਂ ਤੋਂ ਸਾਰੇ ਸਤਿਕਾਰਯੋਗ ਸਾਥੀਆਂ ਨੇ ਜਿਹੜਾ 17 ਤਰੀਕ ਨੂੰ ਰਿਜ਼ਲਟ ਆਣਾ ਹੈ, ਅੱਜ ਉਹ ਅਨਾਉਂਸ ਕਰਤਾ। ਮੈਨੂੰ ਪੂਰਨ ਆਸ ਉਮੀਦ ਹੈ ਕਿ ਸਾਡੇ 4 ਸਾਲ ਦੇ ਕੀਤੇ ਹੋਏ ਕੰਮ, ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਜਿਹੜੀ ਅਗਵਾਈ ਦੇ ਵਿੱਚ ਪੰਜਾਬ ਦੇ ਸਰਕਾਰ ਲੋਕਾਂ ਦੇ ਫਾਇਦੇ ਵਿੱਚ ਚੱਲ ਰਹੀ ਹੈ, ਲੋਕ ਉਹਤੇ ਫਤਵਾ ਦੇਣਗੇ। 32 ਸਾਡੇ ਸੰਮਤੀ ਮੈਂਬਰ ਔਰ 4 ਸਾਡੇ ਜ਼ਿਲ੍ਹਾ ਪਰਿਸ਼ਦ ਮੈਂਬਰ, 36 ਨੂੰ ਜਿਤਾ ਕੇ ਜਿਹੜਾ ਆ ਉਹ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਵਿੱਚ ਭੇਜਣਗੇ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜੇ ਤੁਹਾਨੂੰ ਨਸ਼ਾ ਦੇਣ, ਉਹਨੂੰ ਵੋਟ ਬਿਲਕੁਲ ਨਾ ਪਾਇਓ। ਜਿਹੜਾ ਤੁਹਾਨੂੰ ਲੱਗਦਾ ਕਿ ਸਾਡਾ ਜਿਹਨੇ ਕੰਮ ਕੀਤਾ ਜਾਂ ਸਾਡਾ ਕੰਮ ਕਰ ਸਕਦਾ, ਉਹ ਵੋਟ ਦਾ ਹੱਕਦਾਰ ਹੈ। ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਔਰ ਕੈਂਡੀਡੇਟਾਂ ਨੂੰ ਔਰ ਸਾਡੇ ਜਿੰਨੇ ਸਤਿਕਾਰਯੋਗ ਸਾਥੀ ਨਾਲ ਵੋਟਰ ਸਪੋਰਟਰ ਆਏ ਆ, ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਕਿ 17 ਤਰੀਕ ਦਾ ਰਿਜ਼ਲਟ ਜਿਹੜਾ ਆ, ਉਹ ਅੱਜ ਗੜ੍ਹਸ਼ੰਕਰ ਦੇ ਲੋਕਾਂ ਨੇ ਦੱਸ ਦਿੱਤਾ ਕਿ ਤੁਹਾਡੀਆਂ 32 4 36 ਸੀਟਾਂ ਜਿਹੜੀਆਂ ਤੁਸੀਂ ਜਿੱਤ ਚੁੱਕੇ ਆ। ਬਹੁਤ ਧੰਨਵਾਦ।